ਉਹ ਮਜੀਠੀਆ ਸਾਹਿਬ ਤੇ ਉਧਰੋਂ ਮਾਨ ਸਾਹਿਬ, ਕੰਮ ਚੱਲ ਪਿਆ ਉਹਨਾਂ ਦਾ। ਪਹਿਲਾਂ ਮਾਨ ਸਾਹਿਬ ਨੇ ਕੰਮ ਛੇੜ ਦਿੱਤਾ, ਕਹਿੰਦੇ ਕਿ ਜੀ ਤੁਸੀਂ ਪੀਸੀ ਨਹੀਂ ਕੀਤੀ ਲੰਗਾਹ ਵਾਲੇ ਮਾਮਲੇ 'ਚ, ਤਾਂ ਉਹ ਫਿਰ ਕੰਮ ਚੱਲ ਪਿਆ ਕੰਮ। ਉਹ ਤੋਂ ਬਾਅਦ ਗੱਲ ਬਸ ਮਾਮੇ ਮਾਮੀ ਹੋ ਗਏ ਹੁਣ ਤਾਂ।
ਨਹੀਂ, ਦੇਖੋ ਯਾਰ, ਪਹਿਲੀ ਗੱਲ ਤੇ ਇਹ ਆ ਕਿ ਆਪਾਂ ਅੱਗੇ ਵੀ ਦੋ ਵਾਰੀ ਗੱਲ ਕੀਤੀ ਆ ਕਿ ਉਹਦਾ ਖਹਿੜਾ ਛੱਡ ਦੇਣਾ ਚਾਹੀਦਾ ਸੀਗਾ। ਪਹਿਲੀ ਗੱਲ ਹੈ ਕਿ sucha singh langah ਆਫੀਸ਼ੀਅਲੀ ਆਪ ਤੇ ਪਾਰਟੀ ਦੇ ਵਿੱਚ ਹੀ ਹੈ ਨਹੀਂ ਤੇ ਜਿਸ ਮੁੰਡੇ ਦੀ ਗੱਲ ਕੀਤੀ ਜਾ ਰਹੀ ਆ ਉਹ ਵੀ ਪਾਰਟੀ ਦੇ ਵਿੱਚ ਨਹੀਂ ਹੋਏਗਾ।
ਜੀ, ਜੀ।
ਜ਼ਰਾ ਜਿਹੀ ਗੱਲ ਆ, ਜੇ ਹੈ ਤਾਂ ਤੁਸੀਂ ਉਹਦੀ ਮੈਂਬਰਸ਼ਿਪ ਦਿਖਾ ਦਿੰਦੇ ਕਿ ਹਾਂ ਦੇਖੋ ਜੀ, ਇਹ ਤੇ ਮੁੱਢਲੀ ਮੈਂਬਰਸ਼ਿਪ ਲੈ ਕੇ ਬੈਠਾ ਤੇ ਇਹੋ ਜਿਹੇ ਕੰਮ ਕਰਦਾ ਹੈ।
ਜਾਂ ਕੋਈ ਗਤੀਵਿਧੀ 'ਚ ਕਿਤੇ ਕੋਈ ਵੀ ਦਿਖਾਉਂਦੇ ਵੀ ਆ ਫਿਰਦਾ ਸੀ ਇੱਥੇ ਭਾਈ।
ਯਾਰ, ਅਸਲ ਦੇ ਵਿੱਚ ਤੇ ਗੱਲ ਆਹੀ ਸਾਡੀ ਇੱਕ ਪ੍ਰੋਬਲਮ ਹੈ ਸੋਸ਼ਲੀ, ਮਾਨ ਸਾਹਿਬ, ਇਹ ਸਾਡੀ ਸਮੱਸਿਆ ਹੈ ਕਿ ਜਦੋਂ ਵੀ ਕੋਈ ਵਿਰੋਧੀ ਸਾਡਾ ਅੜਿੱਕੇ ਆ ਜਾਂਦਾ ਹੈ ਨਾ, ਅਸੀਂ ਇਹ ਨਹੀਂ ਦੇਖਦੇ ਕਿ ਸੋਸ਼ਲੀ ਉਹਦਾ ਅਧਿਐਨ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ ਘਟਨਾ ਦਾ।
ਜੀ
ਮੇਰੇ ਖਿਆਲ ਦੇ ਨਾਲ ਤਾਂ ਸਟੱਡੀ ਦਾ ਵਿਸ਼ਾ ਇਹ ਸੀਗਾ ਕਿ ਜਿਸ ਮੁੰਡੇ ਦੇ ਕੋਲ ਸਭ ਕੁਝ ਹੈ, ਉਹ ਇਸ ਰਸਤੇ ਤੇ ਕਿਉਂ ਚੱਲ ਰਿਹਾ ਹੈ, ਗਲਤ ਸੰਗਤ ਦਾ ਸ਼ਿਕਾਰ ਕਿਉਂ ਹੋਇਆ ਹੈ? ਜਿਹਦੇ ਕੋਲ ਤਾਲੀਮ ਵੀ ਹੋਏਗੀ, ਮਤਲਬ ਕਿ ਤਾਲੀਮ ਦਾ ਮੌਕਾ ਹੋਏਗਾ, ਜਿਹਦੇ ਕੋਲ ਦੌਲਤ ਹੈ, ਜਿਹਦੇ ਕੋਲ ਪਾਵਰ ਹੈ, ਛੋਟੇ ਹੁੰਦਿਆਂ ਤੋਂ, ਬਚਪਨ ਤੋਂ ਲੈ ਕੇ, ਤਾਂ ਉਹ ਕੁਸੰਗਤੀ ਦਾ ਸ਼ਿਕਾਰ ਕਿਉਂ ਹੋਇਆ, ਅਧਿਐਨ ਦਾ ਵਿਸ਼ਾ। ਹੁਣ ਜੇ ਇਸ ਚੀਜ਼ ਨੂੰ ਦੇਖ ਕੇ ਚੱਲੋਗੇ ਤੁਸੀਂ ਕਿ ਬਈ ਤੁਹਾਡੇ ਵਿਰੋਧੀ ਦਾ ਮੁੰਡਾ, ਤਾਂ ਇੱਕ ਦਿਨ ਤੇ ਹੋ ਸਕਦਾ ਕਿ ਕੋਈ ਤੁਹਾਡਾ ਆਪਣਾ ਲੀਡਰ ਹੈ, ਉਹਦਾ ਮੁੰਡਾ ਵੀ ਫੜਿਆ ਜਾਵੇ ਇਸ ਤਰ੍ਹਾਂ, ਫਿਰ ਉਹ ਦੂਜੇ ਕਹਿਣਗੇ। ਤਾਂ ਯਾਨੀ ਇਹ ਚੀਜ਼ ਜਿਹੜੀ ਆ, ਸਾਡਾ ਜੋ ਕਹਿ ਲਓ ਕਿ ਮਨੋਵਿਗਿਆਨ ਹੈ ਜਿਸ ਨੂੰ ਫੜਨ ਦੀ ਜ਼ਰੂਰਤ ਹੈ, ਉਹ ਹੋਰ ਤਰ੍ਹਾਂ ਰਹਿ ਹੀ ਜਾਂਦਾ।
ਜੀ।
ਹੁਣ ਦੇਖੋ, ਇਹਦੇ ਵਿੱਚ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਅਪਡੇਟ ਕਰ ਦੇਣਾ। ਮੈਨੂੰ ਪਤਾ ਲੱਗਿਆ, ਥੋੜ੍ਹਾ ਪਛੜ ਕੇ ਪਤਾ ਲੱਗਿਆ ਕਿ ਇਸ ਮੁੰਡੇ ਦੀ ਇੱਕ ਅਲੱਗ ਤੋਂ ਜਿੱਦਾਂ ਕਹਿ ਲਈਏ ਨਾ ਕਿ ਸਟੱਡੀ ਕੀਤੀ ਜਾ ਸਕਦੀ ਹੈ ਕਿ ਇਸ ਕੇਸ ਦੀ, ਕਿ ਮਤਲਬ ਜਿਵੇਂ ਮਾਂ-ਬਾਪ ਕੋਲ ਟਾਈਮ ਨਹੀਂ ਹੁੰਦਾ, ਇਸ ਤਰ੍ਹਾਂ ਹੋਇਆ।
ਜੀ,
ਔਰ ਪਾਵਰ ਜਿਹਦੇ ਕੋਲ ਹੁੰਦੀ ਹੈ ਨਾ, ਉਹਦੇ ਜਵਾਕਾਂ 'ਚ ਵੀ ਪਾਵਰ ਹੁੰਦੀ ਹੈ।
ਬਿਲਕੁਲ ਹੁੰਦੀ ਹੈ, ਕਿਉਂ ਨਹੀਂ ਹੁੰਦੀ?
ਗਨਮੈਨਾਂ ਤੋਂ ਲੈ ਕੇ ਵੱਡੇ ਵੱਡੇ ਅਹੁਦੇਦਾਰ ਉਹਨਾਂ ਨੂੰ ਇਸਤੇਮਾਲ ਕਰ ਲੈਂਦੇ ਆ, ਬੱਚਿਆਂ ਨੂੰ ਵੀ।
ਹਾਂ, ਇਸਤੇਮਾਲ ਕਰ ਲੈਂਦੇ, ਅਗਲਾ ਕਹਿੰਦਾ ਯਾਰ ਅਪਰੋਚ ਕਰਨ ਦਾ ਤਰੀਕਾ।
ਇੱਥੇ ਚੱਲੋ ਜੀ, ਆਹ ਕਰ ਦਿਓ ਜੀ, ਆਹ ਕਰ ਦਿਓ ਜੀ ਸਾਹਿਬ, ਆਹ ਕਰ ਦਿਓ।
ਹਾਂ ਜੀ,
ਕਿ ਇਹ ਕਾਰਨ ਜਿਹੜੇ ਆ ਉਹ ਸਾਡੇ ਅਧਿਐਨ ਦਾ ਵਿਸ਼ਾ ਨਹੀਂ ਹੋਣਾ ਚਾਹੀਦੇ। ਇਹ ਲੀਡਰਾਂ ਨੂੰ ਖੁਦ ਮੈਂ ਕਹਿੰਦਾ ਕਿ ਸਟੱਡੀ ਕਰਨਾ ਚਾਹੀਦਾ ਇਸ ਮਾਮਲੇ ਨੂੰ। ਪਰ ਕੀਤਾ ਕੀ ਜਾ ਰਿਹਾ ਕੀਤਾ, ਚਲੋ ਝੂਠਾ ਹੈ ਸੱਚਾ ਹੈ ਤਾਂ ਹੁਣ ਨਿਆਂ ਨੇ ਤੈਅ ਕਰਨਾ ਹੈ ਕਿਸ ਤਰ੍ਹਾਂ ਹੋਇਆ। ਪਰ ਮੈਨੂੰ ਉਹਦੇ ਇੱਕ ਕਲੋਜ਼ ਫਰੈਂਡ ਨੇ, ਜਾਂ ਫਰੈਂਡ ਕਹਿ ਲਓ ਜਾਂ ਸਰਕਲ ਦੇ ਬੰਦੇ ਨੇ ਦੱਸਿਆ ਕਿ ਬਾਈ ਉਹ ਕੁਛ ਵੀ ਕਰਦਾ ਹੋ ਸਕਦਾ, ਹੋਰ ਕੁਝ ਖਾਂਦਾ ਪੀਂਦਾ ਹੋ ਸਕਦਾ, ਚਿੱਟਾ ਨਹੀਂ ਲਾਉਂਦਾ।
ਇਹ ਦਾਅਵਾ ਹੈ ਕਥਿਤ ਤੌਰ ਤੇ, ਹੁਣ ਸਾਨੂੰ ਪਤਾ ਨਹੀਂ ਹੈ, ਠੀਕ ਹੈ ਨਾ।
ਹੁਣ ਆਪਾਂ ਨੂੰ ਪਤਾ ਨਹੀਂ ਹੈ ਜੀ।
ਪਰ ਮਸਲਾ ਵੱਡਾ ਇਹ ਆ ਕਿ ਇਸ ਮਾਮਲੇ ਦੇ ਵਿੱਚ ਇਹਨਾਂ ਚੀਜ਼ਾਂ ਤੇ ਡਿਬੇਟ ਹੋਣ ਦੀ ਥਾਂ ਤੇ, ਡਿਸਕਸ਼ਨ ਹੋਣ ਦੀ ਥਾਂ ਤੇ ਕਿ ਯਾਰ ਜਿਸ ਬੱਚੇ ਕੋਲ ਸਾਰੀਆਂ ਓਪਰਚੁਨਿਟੀਜ਼ ਸੀਗੀਆਂ, ਉਹ ਕੁਝ ਵੀ ਬਣ ਸਕਦਾ ਸੀਗਾ, ਉਹਦੇ ਕੋਲ ਮਤਲਬ ਕਿ ਹਰ ਇੱਕ ਤਰ੍ਹਾਂ ਦੀ ਤਾਲੀਮ ਲੈਣ ਵਾਸਤੇ ਸਾਧਨ ਸਨ, ਉਹਦੇ ਕੋਲ ਹਰ ਇੱਕ ਸਹੂਲਤ ਸੀ, ਉਹ ਕੁਸੰਗਤ 'ਚ ਕਿਉਂ ਪਿਆ? ਪਰ ਕੀਤਾ ਕੀ ਜਾ ਰਿਹਾ ਉਸ ਥਾਂ ਤੇ? ਕੀਤਾ ਇਹ ਜਾ ਰਿਹਾ ਕਿ ਇੱਕ ਦੂਜੇ ਨੂੰ ਠਿੱਬੀ ਲਾਈ ਜਾ ਰਹੀ ਹੈ। ਹੁਣ ਦੇਖੋ, ਮਾਨ ਸਾਹਿਬ ਨੇ ਕਿਹਾ ਕਿ ਹੁਣ ਨਹੀਂ ਤੁਸੀਂ ਕੀਤੀ ਪੀਸੀ ਮਾਮਾ ਬਣ ਕੇ। ਉਹ ਕੀ ਕਹਿ ਰਹੇ ਆ? ਉਹਨਾਂ ਨੇ ਅੱਗੋਂ ਐਡਾ ਮਤਲਬ ਕਿ ਸਪਰੇਅ ਦਾ ਜਿੱਡਾ ਡੱਬਾ ਨਹੀਂ ਹੁੰਦਾ, ਆਪਾਂ ਨਰਮੇ ਦੀ ਸੁੰਡੀ ਨੂੰ ਜਦੋਂ ਮਾਰਨਾ ਹੁੰਦਾ ਤੇ ਐਡਾ ਲੀਟਰ ਜਿਹਾ ਹੁੰਦਾ ਜਿਹੜਾ,
ਮੈਂ ਸਮਝ ਗਿਆ ਵੀ ਜਿਵੇਂ ਪਿੰਡਾਂ 'ਚ ਕਹਿੰਦੇ ਵੀ ਚਾਰ ਰੱਤੀਆਂ ਹੋਰ ਸੁਣਾਤੀਆਂ ਨੇ, ਚਾਰ ਗੱਲਾਂ ਵਧਾ ਕੇ
ਨਹੀਂ ਨਹੀਂ, ਐਡਾ ਪੋਸਟ ਨਰਮੇ ਦੀ ਸਪਰੇਅ ਦੇ ਲੀਟਰ ਜਿੱਡਾ ਪੋਸਟ ਪਾਤਾ ਮਜੀਠੀਆ ਨੇ, ਤੇ ਸ਼ਬਦਾਵਲੀ ਦੇਖ ਲਓ ਨਾ।
ਥੱਲੇ, ਤੇ ਥੱਲੇ ਗਾਂਹ ਫੋਟੋ ਜੀ ਪਤਾ ਨਹੀਂ ਕੀ ਉਹਨਾਂ।
ਜਦੋਂ ਕੰਮ ਨਿੱਜੀ ਚੱਲ ਪਿਆ, ਜਦੋਂ ਤੁਸੀਂ ਕਿਸੇ ਨੂੰ ਕਹੋਗੇ, ਫਿਰ ਮੈਂ ਤੇ ਇਹੀ ਕਹਿੰਦਾ ਹੁੰਦਾ ਕਿ ਇਹਨਾਂ ਦਾ ਮਿਆਰ ਫਿਰ ਹੈ ਨਹੀਂ ਆ।
ਹਾਂ, ਤੂੰ ਕੌਣ ਤੇ ਮੈਂ ਕੌਣ, ਫਿਰ ਤਾਂ ਉਹ ਕੰਮ ਹੋ ਗਿਆ
ਪੰਜਾਬੀ 'ਚ ਇੱਕ ਕਹਾਵਤ ਆ, ਨਾ ਕਿਸੇ ਦੀ ਲੋਈ ਨੂੰ ਹੱਥ ਪਾਈਏ ਤੇ ਨਾ ਆਪਣਾ ਦੁਸ਼ਾਲਾ ਪੜਵਾਈਏ।
ਜੀ।
ਜਦੋਂ ਕੰਮ ਚੱਲ ਪੈਂਦਾ ਫਿਰ ਸਭ ਕੁਛ ਆ, ਕਿੱਧਰੇ ਮਾਂ ਆ ਗਈ ਵਿੱਚ, ਕਿੱਧਰੇ ਫਿਰ ਬੱਚੇ ਆ ਗਏ, ਉਹ ਤਸਵੀਰ ਵਾਲਾ ਮਾਮਲਾ ਆ ਗਿਆ। ਜਦੋਂ ਤੁਹਾਨੂੰ ਪਤਾ ਤੁਹਾਡੀ ਵੀਡੀਓ ਵਾਇਰਲ ਹੋਈ ਪਈ ਆ, ਉਹਦੇ ਵਿੱਚ ਤੁਸੀਂ ਕੀ ਕਰ ਰਹੇ ਹੋ, ਤੁਹਾਡੀ ਐਕਸ ਵਾਈਫ ਨੇ ਤੁਹਾਡੇ ਸਾਰਾ ਕੁਝ ਖੋਲ੍ਹ ਕੇ ਰੱਖ ਦਿੱਤਾ, ਤੁਸੀਂ ਫਿਰ ਪੰਗੇ ਲੈਣੋਂ ਨਹੀਂ ਹਟਦੇ। ਫਿਰ ਜਦੋਂ ਉਹਨੇ ਪਾਇਆ, ਉਦੋਂ ਬਾਅਦ ਬਸ ਚੁੱਪ, ਬਸ ਚੁੱਪ ਛਾ ਗਈ ਕਿ ਬਈ ਹੁਣ ਉਹ ਕਹਿੰਦਾ ਕਿ ਬਈ ਮੈਂ ਮਾਮਾ ਬਣਨ ਨੂੰ ਤਿਆਰ ਆ, ਜਿਹੜੇ ਦੋ ਬੱਚੇ US ਰਹਿੰਦੇ ਨੇ। ਦੇਖੋ ਕਿੱਧਰ ਤੋਂ ਆ ਘੜੀਸ ਹੋ ਗਈ ਆ, ਕਿੱਥੋਂ ਚੱਲੀ ਕਹਾਣੀ ਜਿਹਦੇ ਤੇ ਇੱਕ ਸਾਰਥਕ ਬਹਿਸ ਕੀਤੀ ਜਾ ਸਕਦੀ ਸੀ। ਕੋਈ ਪੋਲੀਟੀਸ਼ੀਅਨ ਕੀ ਕਰ ਰਿਹਾ ਯਾਰ, ਉਹਨੂੰ ਠੀਕ ਆ, ਜੇ ਉਹ ਗਲਤ ਕਰਦਾ ਉਹਨੂੰ ਠੋਕੋ, ਜੋ ਮਰਜ਼ੀ ਕਰੋ, ਪਰ ਠੀਕ ਆ, ਜਿਸ ਕਿਸੇ ਨੇ ਕੋਈ ਕ੍ਰਾਈਮ ਕਮਿਟ ਕੀਤਾ ਉਸ ਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ। ਪਰ ਸਾਨੂੰ ਸਬਕ ਕੀ ਲੈਣਾ ਚਾਹੀਦੀ ਹੈ ਉਸ ਤੋਂ? ਸਾਡਾ ਅਧਿਐਨ ਕੀ ਹੋਣਾ ਚਾਹੀਦਾ ਹੈ? ਸਾਡਾ ਬਹਿਸ ਦਾ ਵਿਸ਼ਾ ਕੀ ਹੋਣਾ ਚਾਹੀਦਾ ਹੈ? ਸਾਡੀ ਰਾਜਨੀਤੀ ਦਾ ਮਿਆਰ ਇੰਨਾ ਘਟੀਆ ਹੈ ਨਾ ਮਾਨ ਸਾਹਿਬ, ਤੁਸੀਂ ਮੈਨੂੰ ਦੱਸ ਦਿਓ ਕਿ ਆਪੋਜੀਸ਼ਨ ਵੀ ਕੋਈ ਮੁੱਦੇ ਦੀ ਗੱਲ ਕਰ ਰਹੀ ਹੈ? ਬੇਰੁਜ਼ਗਾਰੀ ਦੀ, ਮਜ਼ਦੂਰ ਵਰਗ ਦੀ, ਜਾਂ ਕਰਜ਼ ਦੀ, ਆਰਥਿਕ ਮੰਦਹਾਲੀ ਦੀ, ਪਰ ਕੈਪੀਟਾ ਇਨਕਮ ਦੀ, ਉਚੇਰੀ ਸਿੱਖਿਆ ਦੀ, ਜੋ ਅਕਾਦਮਿਕ ਢਾਂਚੇ 'ਚ ਸਾਡੀਆਂ ਕਮੀਆਂ ਹੈ, ਨਿਆਂ ਵਿਵਸਥਾ ਦੇ ਵਿੱਚ, ਨਿਆਂ ਪ੍ਰਬੰਧ ਦੇ ਵਿੱਚ ਜੋ ਕਮੀਆਂ ਪੇਸ਼ੀਆਂ ਸਾਡੀਆਂ, ਪੁਲਿਸ ਰਿਫਾਰਮਸ ਕਰਨ ਵਾਲੇ, ਕਿਤੇ ਕੋਈ ਇੱਕ ਮੁੱਦਾ ਹੈ ਜਿਹੜਾ ਵਿਚਾਰਿਆ ਜਾ ਰਿਹਾ?
ਅਸੀਂ ਕੱਲ੍ਹ ਨੂੰ ਆਪਣੀ ਆਵਾਜ਼ ਕਿਸ ਪੱਧਰ ਤੇ ਪਹੁੰਚਾਉਣੀ ਹੈ ਤੇ ਕਿਸ ਢੰਗ ਨਾਲ ਪਹੁੰਚਾਉਣੀ ਹੈ, ਕਿਸ ਸਲੀਕੇ ਨਾਲ ਪਹੁੰਚਾਉਣੀ ਹੈ, ਕੋਈ ਉਹਦਾ ਹੈ ਕੋਈ ਚੱਜ ਵਿਹਾਰ ਨਹੀਂ। ਬਸ ਆਹੀ ਹੈ ਕਿ ਆ ਬੁਲਾਏ ਪਿੰਡੇ ਲੱਗ, ਬਸ ਉਹ ਉਹਨੂੰ ਛੇੜ ਲੈਂਦਾ, ਉਹ ਉਹਨੂੰ ਛੇੜ ਲੈਂਦਾ, ਕੋਈ ਘੱਟ ਨਹੀਂ ਹੈ, ਕੋਈ ਸੱਪ ਹੈ, ਕੋਈ ਬਿੱਛੂ ਹੈ। ਤੇ ਇਹੀ ਰਾਜਨੀਤੀ ਤੇ ਅਸੀਂ ਹੰਢਾਉਂਦੇ ਹੰਢਾਉਂਦੇ ਖੁਦ ਬੁੱਢੇ ਹੋ ਗਏ ਆ ਤੇ ਸਾਡੇ ਜਿਹੜੇ ਸੀਗੇ ਉਹ ਤੇ ਇੱਥੋਂ ਚਲੇ ਹੀ ਗਏ ਨੇ। ਤੇ ਉਹ ਰਾਜਨੀਤੀ 'ਚ ਬਦਲਿਆ ਕੀ ਹੈ?
ਜੀ
ਇੱਕ ਨਾ ਮੇਰੇ ਬਹੁਤ ਕਹਿ ਲਓ ਕਿ ਫੇਵਰਟ ਪੋਇਟ ਨੇ, ਹੁਣ ਤੇ ਸੰਸਾਰ 'ਚ ਨਹੀਂ, ਕਰੋਨਾ 'ਚ ਇੰਤਕਾਲ ਹੋ ਗਿਆ ਸੀਗਾ, ਜਨਾਬ ਰਾਹਤ ਇੰਦੌਰੀ।
ਜੀ।
ਇੰਦੌਰੀ ਸਾਹਿਬ ਨੇ ਨਾ ਇੱਕ ਗਜ਼ਲ ਲਿਖੀ ਸੀਗੀ। ਗਜ਼ਲ ਦੇ ਵਿੱਚ ਨਾ ਉਹਨਾਂ ਨੇ ਬਹੁਤ ਸੋਹਣੇ ਸੋਹਣੇ ਮਿਸਰੇ ਲਿਖੇ ਸੀਗੇ ਤੇ ਉਹਦੇ 'ਚ ਇੱਕ ਥਾਂ ਤੇ ਆਉਂਦਾ ਹੈ ਕਿ चरागों का घराना चल रहा है, चरागों का घराना चल रहा है, हवाओं से ਦੋਸਤਾਨਾ ਚੱਲ ਰਹਾ ਹੈ।
ਜੀ, ਵਾਹ
ਵੀ ਜਿਹੜੇ ਦੀਵੇ ਆ ਨਾ, ਉਹਨਾਂ ਦਾ ਘਰਾਨਾ ਤਾਂ ਹੀ ਚੱਲ ਰਿਹਾ ਕਿਉਂਕਿ ਹਵਾ ਨਾਲ ਦੋਸਤਾਨਾ ਚੱਲ ਰਿਹਾ, ਦੋਸਤਾਨਾ ਚੱਲ ਰਿਹਾ। ਉਹ ਅੱਗੇ ਪਤਾ ਕੀ ਕਹਿੰਦੇ ਨੇ? ਕਹਿੰਦੇ नए किरदार आते जा रहे हैं मगर नाटक पुराना चल रहा है।
ਵਾਹ, ਕੀ ਬਾਤ! ਮਤਲਬ ਇੱਥੇ ਵੀ ਉਹੀ ਗੱਲ ਫਿੱਟ ਹੋ ਗਈ ਪੂਰੀ।
ਬਿਲਕੁਲ, ਕਿ ਇੱਥੇ ਬਸ ਦੀਵਿਆਂ ਦਾ ਘਰ ਚੱਲ ਰਿਹਾ, ਹਵਾਵਾਂ ਨਾਲ ਯਾਰੀਆਂ ਨੇ, ਤੇ ਪਰ ਹਕੀਕਤ ਇਹੋ ਹੈ ਕਿ ਨਾਟਕ ਉਹੀ ਹੈ, ਕਿਰਦਾਰ ਪਰ ਨਾਟਕ ਉਹੀ ਪੁਰਾਣਾ, ਕਿਰਦਾਰ ਉਹੀ ਨਵੇਂ ਨੇ, ਆਹੀ ਕੁਛ ਹੈ ਨਾ। ਸੋ ਇਹ ਚੀਜ਼ਾਂ ਨੇ ਸਾਨੂੰ, ਜਿਹੜੇ ਅਸੀਂ ਚਾਸਕੂ ਲੋਕ ਹਾਂ, ਸਾਨੂੰ ਵੀ ਆਪਣਾ ਟੇਸਟ ਥੋੜ੍ਹਾ ਜਿਹਾ ਬਦਲਣਾ ਚਾਹੀਦਾ। ਮੈਂ ਦੇਖਿਆ ਮਾਨ ਸਾਹਿਬ ਦੀਆਂ ਪੋਸਟਾਂ ਦੇ ਥੱਲੇ ਹੁਣ ਕੋਈ ਧਾੜ ਆਉਂਦੀ ਹੈ ਕਮੈਂਟਾਂ ਦੀ, ਚੰਗਾ ਲੂਣ ਦਿੱਤਾ ਜਾ ਰਿਹਾ ਮਾਨ ਸਾਹਿਬ ਨੂੰ ਕਿ ਬਈ ਇਹ ਕੀ ਕਰ ਰਹੇ ਹੋ ਤੁਸੀਂ, ਸ਼ਾਮ ਦਾ ਵੇਲਾ ਕਿਹੜੀ ਤੁਸੀਂ ਇਸ ਵੇਲੇ ਇਹ ਲੜਾਈ ਛੇੜ ਕੇ ਬੈਠੇ ਹੋ। ਉਧਰੋਂ ਮਜੀਠੀਆ ਸਾਹਿਬ, ਸੋ ਕੋਈ ਵਾਹ ਵਾਹ ਕਰੀ ਜਾਂਦਾ, ਕੋਈ ਥੂ ਥੂ ਕਰੀ ਜਾਂਦਾ, ਮਤਲਬ ਕਿ ਇਸੇ ਲੜਾਈ ਜੋਗੇ ਲੋਕ ਵੀ ਰਹਿ ਗਏ ਆ, ਵੰਡੇ ਹੋਏ ਲੋਕ ਨੇ। ਸੋ ਸਾਨੂੰ ਹੰਢੇ ਹੋਏ ਰਾਜਨੀਤਿਕ ਲੋਕਾਂ ਦੀ ਜ਼ਰੂਰਤ ਆ ਜੋ ਵੰਡੇ ਹੋਏ ਲੋਕਾਂ ਨੂੰ ਇੱਕ ਕਰ ਦੇਣ ਤੇ ਜੋ ਖੁਦ ਅੱਡ ਹੋ ਕੇ ਵੀ, ਰਾਜਨੀਤੀ ਅੱਡ ਹੋ ਕੇ ਚੱਲਦੀ ਆ, ਅੱਡ ਹੋ ਕੇ ਵੀ ਪੰਜਾਬ ਵਾਸਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਟੀਮ ਦੇ ਤੌਰ ਤੇ ਕੰਮ ਕਰਨਾ। ਸਾਨੂੰ ਜ਼ਰੂਰਤ ਇਸ ਤਰ੍ਹਾਂ ਦੀ ਰਾਜਨੀਤੀ ਦੀ ਆ। ਸਾਨੂੰ ਜੇ ਹਜ਼ੂਰ ਬਦਲਵੇਂ ਧੜੇ ਦੀ ਲੋੜ ਸੀਗੀ ਤੇ ਫਿਰ ਤੇ ਧੜੇ ਅੱਗੇ ਕਿਹੜਾ ਸੀ, ਘੱਟ ਸੀ, 36 ਸੀਗੇ। ਇਹ ਬਦਲਵੀਂ ਰਾਜਨੀਤੀ ਨਹੀਂ ਆਈ, ਬਦਲਵਾਂ ਰਾਜਨੀਤਿਕ ਧੜਾ ਆ ਗਿਆ ਸਾਡੇ ਕੋਲ ਕਿ ਲਓ ਜੀ ਅਸੀਂ ਵੀ ਹੁਣ ਆਪਦਾ ਖੁੱਲ੍ਹ ਕੇ ਖੇਡ ਦਾ ਮੁਜ਼ਾਹਰਾ ਕਰ ਲਵਾਂਗੇ।
ਬਈ ਮਾਨ ਸਾਹਿਬ ਨੂੰ ਛੱਡੋ, ਮੇਰੇ ਨਾਲ ਮਜੀਠੀਆ ਸਾਹਿਬ ਨੂੰ ਨਹੀਂ, ਕਿਉਂਕਿ ਪੰਥਕ ਮੁੱਦੇ ਉਹ ਵੀ ਚੁੱਕਦੇ, ਦੋਨਾਂ ਵਾਸਤੇ ਹੀ ਗੱਲ ਠੀਕ ਨਹੀਂ ਹੈ।
ਬਿਲਕੁਲ ਬਿਲਕੁਲ ਜੀ, ਮਾਂ ਦਾ ਲੈ ਕੇ ਬੱਚਿਆਂ ਤੱਕ ਚਲੇ ਜਾਣਾ। ਮੈਂ ਉਹੀ ਕਹਿ ਰਿਹਾ ਕਿ ਯਾਰ ਗੱਲ ਇਹ ਆ ਕਿ ਤੁਸੀਂ ਇਹ ਵੇਖੋ ਕਿ ਬੱਚਾ ਆਪਣਾ ਕਿਸੇ ਦਾ ਵੀ ਲੱਗ ਸਕਦਾ।
ਸਾਰੇ ਆਪਾਂ ਬਾਲ ਬੱਚੇਦਾਰ ਹੋਵਾਂਗੇ ਜਾਂ ਬਣਾਂਗੇ ਇੱਕ ਦਿਨ, ਕਿਸੇ ਦਾ ਬੱਚਾ ਵੀ ਕੁਸੰਗਤ ਦਾ ਸ਼ਿਕਾਰ ਹੋ ਸਕਦਾ। ਇਹ ਮਤਲਬ ਕਿ ਇੱਕ ਨਾ ਮਿਸਾਲ ਸੀਗਾ, ਇਹ ਇਸ ਕੇਸ ਨੂੰ ਇਸ ਤਰ੍ਹਾਂ ਲੈਣਾ ਚਾਹੀਦਾ ਸੀ ਜਿਵੇਂ ਮੈਂ ਗੈਂਗਸਟਰਾਂ ਚੋਂ ਕਹਿੰਦਾ ਕਿ ਅਨਸਾਰੀ ਇੱਕ ਅਪਵਾਦ ਸੀ। ਅਨਸਾਰੀ ਦੀ ਲਾਈਫ ਨੂੰ ਇਸ ਤਰ੍ਹਾਂ ਨਾ ਲਵੋ ਕਿ ਉਹ ਗੈਂਗਸਟਰ ਸੀ ਜਾਂ ਮਰ ਗਿਆ, ਐਸਾ ਨਹੀਂ ਹੈ। ਉਹ ਗੈਂਗਸਟਰ ਕਿਉਂ ਬਣਿਆ? ਜਿਹਦੇ ਕੋਲ ਤਮਾਮ ਸੁੱਖ ਸਹੂਲਤਾਂ ਸੀ ਜੋ ਇੱਕ ਰਾਜੇ ਕੋਲ ਹੁੰਦੀਆਂ ਨੇ, ਯਾਨੀ ਜੰਮਦੇ ਬੱਚੇ ਰਾਜੇ ਸੀਗੇ। ਤਾਂ ਇਹ ਚੀਜ਼ਾਂ ਜਿਹੜੀਆਂ ਮਿਸਾਲ ਦੇ ਤੌਰ ਤੇ ਇਹਨਾਂ ਤੇ ਕੰਮ ਕਰਨ ਦੀ ਜ਼ਰੂਰਤ ਆ। ਉੱਥੋਂ ਲੱਭਿਆ ਜਾਣਾ ਚਾਹੀਦਾ ਕਿ ਇਹ ਜੜ ਕਿੱਥੇ ਹੈ ਇਸ ਸਮੱਸਿਆ ਦੀ, ਇਹ ਬੱਚਿਆਂ 'ਚ ਕਿਉਂ ਪ੍ਰਵਿਰਤੀ, ਕਿਉਂ ਰੁਚੀ ਇਹ ਪੈਦਾ ਹੋ ਰਹੀ ਆ, ਕਿਉਂ ਇੱਧਰ ਨੂੰ ਜਾ ਰਹੇ ਨੇ। ਪਰ ਨਹੀਂ, ਸਾਡਾ ਇਹ ਸੁਭਾਅ ਹੀ ਹੈ ਨਹੀਂਗਾ ਹੁਣ, ਅਸੀਂ ਬਿਲਕੁਲ ਬਦਲ ਚੁੱਕੇ ਹਾਂ ਅਸੀਂ।
ਨਹੀਂ ਨਹੀਂ, ਅਸੀਂ